ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਬਸੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਹਰ ਨਾਮੋ ਮੰਤਰ ਦਿਰੜਾਇਂਦਾ, ਹਰ ਨਾਮੋ ਮੰਤਰ ਦਿਰੜਾਇਂਦਾ, ਕਟੈ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ। ਨਾਨਕ ਸਤਿਗੁਰ ਤਿਨਾ ਮਿਲਾਇਆ। ਨਾਨਕ ਸਤਿਗੁਰ ਤਿਨਾ।
ਤੇ ਨਾਮ ਮਿਲਾਇਆ। ਨਾਨਕ ਸਤਿਗੁਰ ਤੇ ਨਾਮ ਮਿਲਾਇਆ। ਜਿਨ ਧੁਰੇ ਪਿਆ ਸੰਜੋਗ, ਜਿਨ ਧੁਰੇ ਪਿਆ ਸੰਜੋਗ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਵਸੀਠ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੈ ਮੈਨੂੰ ਲਏ ਛਡਾਈ। ਜਹਾਂ ਪੰਥ ਤੇਰਾ ਕੋ ਨਾ ਸਿੰਜਾਨੂ, ਹਰ ਕਾ ਨਾਮ ਤੈਂ ਨਾਲ ਪਛਾਣੂ। ਜੇ ਮਹਾ ਭਿਆਨ ਤਪਤ ਬਹੁ ਘਾਮ, ਤੇ ਹਰ ਕੇ ਨਾਮ ਕੀ ਤੁਮ ਊਪਰ ਛਾਮ। ਜੈ ਤ੍ਰਿਖਾ ਮਨ ਤੁਝ ਆਕਰਖੈ, ਕਹਿ ਨਾਨਕ ਹਰ ਹਰ ਅੰਮ੍ਰਿਤ ਵਰਖੈ। ਸੁਖਮਨੀ ਸਾਹਿਬ। ਐ ਇਨਸਾਨ, ਤੂੰ ਇਹੋ ਜਿਹੇ ਰਸਤੇ ਤੇ, ਇਹੋ ਜਿਹੇ ਮੁਲਕ ਵਿੱਚ, ਇਹੋ ਜਿਹੀ ਜਗ੍ਹਾ ਤੇ ਜਾ ਜਿੱਥੇ ਤੈਨੂੰ ਕੋਈ ਪਛਾਣਦਾ ਨਾ ਹੋਵੇ, ਤੈਨੂੰ ਕੋਈ ਪਛਾਣਦਾ ਨਾ ਹੋਵੇ। ਜਹਾਂ ਪੰਥ, ਜਿਸ ਰਸਤੇ ਤੇ ਤੇਰਾ ਕੋ ਨਾ ਪਛਾਣੂ, ਤੇਰਾ ਕੋ ਨਾ ਸਿਆਣੂ, ਹਰ ਪਛਾਣੂ ਹਰ ਕਾ ਨਾਮ ਤੇ ਨਾਲ, ਹਰੀ ਦਾ ਨਾਮ ਭਾਵ ਪਰਮਾਤਮਾ ਸ਼ਬਦ ਰੂਪ ਹੋ ਕੇ ਤੇਰੇ ਨਾਲ ਹੈ। ਕੱਲਾ ਨਾ ਸਮਝੀ ਆਪਣੇ ਆਪ ਨੂੰ। ਹਾਂ, ਹੋ ਸਕਦਾ ਹੈ ਦੁਨੀਆ ਦਾ ਕੋਈ ਬਸ਼ਰ, ਕੋਈ ਇਨਸਾਨ ਤੈਨੂੰ ਨਾ ਦਿਖਦਾ ਹੋਵੇ, ਪਰ ਸ਼ਬਦ ਰੂਪ ਹੋ ਕੇ ਪਰਮਾਤਮਾ ਤੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ। ਇਹ ਸਭ ਸ਼ਬਦ ਵਰਤ ਰਿਹਾ ਹੈ, ਇਹ ਸ਼ਬਦ ਦਾ ਪ੍ਰਤਾਪ ਹੈ। ਬਸ ਦੇਖਣ ਦੀ ਨਜ਼ਰ ਚਾਹੀਦੀ ਹੈ। ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਉਹ ਗੁਰੂ ਹਰੀ ਦੀ ਦਰਗਾਹ ਵਿੱਚ ਬਸੀਠ ਵਕੀਲ ਗਵਾਹੀ ਭਰੇਗਾ ਸਾਡੀ, ਉੱਥੇ ਜਾ ਕੇ ਸਾਡੇ ਨਾਲ ਖੜਾ ਹੋਏਗਾ। ਇੱਥੋਂ ਦੇ ਜਿਤਨੇ ਅਸੀਂ ਦੋਸਤ ਮਿੱਤਰ ਪਰਿਵਾਰ ਦੇ ਬੰਦੇ ਬਣਾਏ, ਉਹ ਤੇ ਸਾਨੂੰ ਫੂਕ ਜਾਣਗੇ ਜਾ ਕੇ, ਕਿਸੇ ਨੇ ਨਹੀਂ ਨਾਲ ਜਾਣਾ। ਹਾਂ, ਪਰ ਗੁਰੂ ਬਸੀਠ ਬਣੇਗਾ ਹਰ ਹਰ ਦਰਗਹਿ ਕਾ ਬਸੀਠ। ਬਸੀਠ ਕੌਣ? ਗਵਾਹੀ ਭਰਨ ਵਾਲਾ ਵਕੀਲ, ਤੇਰੀ ਵਕਾਲਤ ਕਰੇਗਾ, ਤੇਰੀ ਰਾਖੀ ਕਰੇਗਾ। ਜਿੱਥੇ ਕਿੱਥੇ ਮੈਨੂੰ ਲੈ ਛਡਾਈ। ਤੂੰ ਇੱਥੇ ਚੰਗੇ ਕੰਮ ਕਰ, ਤੂੰ ਪ੍ਰਮਾਤਮਾ ਦੀ ਯਾਦ ਨਾਲ ਜੁੜ। ਜਹਾਂ ਪੰਥ ਤੇਰਾ ਕੋ ਨਾ ਸਿੰਜਾਣੂ, ਹਰ ਕਾ ਨਾਮ ਤੇ ਨਾਲ ਪਛਾਣੂ। ਜੇ ਮਹਾ ਭਿਆਨ ਤਪਤ ਬਹੁ ਘਾਮ, ਬੜੀ ਗਰਮੀ ਲੱਗੇ ਤੈਨੂੰ, ਬਹੁਤ ਤਪਸ਼ ਲੱਗੇ, ਤੇ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਹਰੀ ਦਾ ਨਾਮ ਜਿਸ ਦੀ ਛਾਂ ਸ਼ਬਦ ਰੂਪ ਹੋ ਕੇ ਤੇਰੇ ਉੱਤੇ ਹੋਏਗੀ, ਤੈਨੂੰ ਤਪਸ਼ ਨਹੀਂ ਲੱਗਣ ਦੇਗੀ। ਇਹਦੀ ਨਿਸ਼ਾਨੀ ਕੀ? ਪਾਤਸ਼ਾਹ ਤੱਤੀ ਤਵੀ ਤੇ ਬੈਠੇ ਹਨ, ਕੀ ਗਰਮੀ ਨਹੀਂ ਸੀ ਲੱਗਦੀ? ਜੂਨ ਦਾ ਮਹੀਨਾ, ਤੱਤੀ ਤਵੀ ਤੇ ਬੈਠੇ, ਥੱਲੋਂ ਤਪਸ਼, ਉੱਤੋਂ ਗਰਮ ਰੇਤ ਸਿਰ 'ਚ ਪੈ ਰਹੀ ਹੈ, ਉੱਤੋਂ ਵੀ ਗਰਮੀ, ਥੱਲੋਂ ਵੀ ਗਰਮੀ। ਇਨਸਾਨੀ ਸਰੀਰ ਹੈ, ਮਨੁੱਖੀ ਸਰੀਰ ਹੈ, ਮਨੁੱਖ ਦਾ ਸਰੀਰ ਹੈ, ਛਾਲੇ ਵੀ ਪੈਣਗੇ, ਤਪਸ਼ ਵੀ ਲੱਗੇਗੀ, ਪਰ ਗੁਰੂ ਸਾਹਿਬ ਤੱਤੀ ਤਵੀ ਤੇ ਬਹਿ ਕੇ ਕਹਿ ਰਹੇ ਹਨ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇ ਹਰ ਕਾ ਨਾਮ ਤੇ ਨਾਲ ਪਛਾਣੂ, ਜੈ ਮਹਾ ਭਿਆਨ ਤਪਤ ਬਹੁ ਘਾਮ, ਤੇ ਹਰ ਕੇ ਨਾਮ ਕੀ ਤੁਮ ਉੱਪਰ ਛਾਮ, ਜੈ ਤ੍ਰਿਖਾ ਮਨ ਤੁਝ ਆਕਰਖੈ। ਫਿਰ ਕੀ ਹੋਏਗਾ? ਤੇ ਨਾਨਕ ਹਰ ਹਰ ਅੰਮ੍ਰਿਤ ਵਰਖੈ। ਅੰਮ੍ਰਿਤ ਰੂਪੀ ਹੋ ਕੇ ਅੰਮ੍ਰਿਤ ਜਲ ਜਦੋਂ ਤੇਰੀ ਤਪਦੇ ਹੋਏ ਹਿਰਦੇ ਦੇ ਉੱਤੇ ਡਿੱਗੇਗਾ ਨਾ, ਤੇ ਤੇਰਾ ਹਿਰਦਾ ਸ਼ਾਂਤ ਹੋ ਜਾਏਗਾ। ਅੱਜ ਤਪਸ਼ ਵਿੱਚ ਹੈ, ਅੱਜ ਤੱਕ ਤਪਿਆ ਹੋਇਆ ਹੈ, ਪਰ ਹਾਂ, ਇੱਥੇ ਇੱਕ ਗੱਲ ਬੜੀ ਜ਼ਰੂਰੀ ਹੈ।
ਬੜੇ ਖੁੱਲ੍ਹੇ ਹਿਰਦੇ ਦੇ ਨਾਲ, ਬੜੇ ਖੁੱਲ੍ਹੇ ਦਿਮਾਗ ਦੇ ਨਾਲ ਇਸ ਨੂੰ ਆਪਾਂ ਸੁਣਾਂਗੇ ਤੇ ਕੁਝ ਸਮਝ ਆ ਜਾਏਗੀ। ਅਗਰ ਨਹੀਂ ਧਿਆਨ ਨਾਲ ਸੁਣੀ ਤੇ ਫਿਰ ਕਿੰਤੂ ਪਰੰਤੂ ਵੀ ਹੋ ਸਕਦੀ ਹੈ। ਮਹਾਂਪੁਰਸ਼ਾਂ ਦਾ ਸੰਗ ਕਰੀਏ ਤੇ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਜਿਨ੍ਹਾਂ ਨੇ ਸੰਗਤ ਨਹੀਂ ਕੀਤੀ, ਕੋਈ ਵੀ ਸੰਗਤ ਹੋਵੇ, ਮਹਾਂਪੁਰਸ਼ਾਂ ਦਾ ਸੰਗ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੂੰ ਅਸਲੀਅਤ ਪਤਾ ਹੀ ਨਹੀਂ ਲੱਗਦੀ। ਇਸੀ ਕਰਕੇ ਸੰਗਤ ਦੀ ਮਹਿਮਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੀ ਹੈ, ਸਾਧ ਸੰਗਤ ਦੀ ਕਿੰਨੀ ਮਹਿਮਾ ਹੈ। ਏਕ ਘੜੀ ਆਧੀ ਘੜੀ, ਕਬੀਰ ਸਾਹਿਬ ਕਹਿੰਦੇ ਇੱਕ ਘੜੀ ਕਰੋ। ਅਸੀਂ ਕਹਾਂਗੇ ਸਾਡੇ ਕੋਲ ਸਮਾਂ ਹੀ ਨਹੀਂ, ਕਹਿੰਦੇ ਆਧੀ ਘੜੀ ਅੱਧੀ ਕਰ ਲਓ। ਅਸੀਂ ਕਹਾਂਗੇ ਸਮਾਂ ਹੀ ਨਹੀਂ, ਕਹਿੰਦੇ ਅੱਧੀ ਤੋਂ ਵੀ ਅੱਧੀ ਕਰੋ, ਉਹ ਕੁਛ ਤੇ ਕਰੋ। ਹੁਣ ਵੈਸੇ ਤੇ ਸਿਲੇਬਸ ਜਿਹੜਾ ਹੈ ਇਹ ਤੇ ਨਲਾਇਕ ਬੱਚੇ ਦਾ ਸਿਲੇਬਸ ਹੈ। ਕੋਈ ਕੰਮ ਦਿੱਤਾ ਜਾਵੇ ਉਹ ਨਾ ਪੂਰਾ ਕਰੇ ਨਾ ਟਾਰਗੇਟ, ਅਸੀਂ ਕਹਿੰਦੇ ਚੱਲ ਅੱਧਾ ਹੀ ਕਰ ਲੈ ਤੂੰ, ਨਹੀਂ ਤੇਰੇ ਤੋਂ ਹੁੰਦਾ ਅੱਧਾ ਕਰ ਲੈ। ਤੇ ਜੇ ਅੱਧਾ ਵੀ ਨਾ ਹੋਵੇ ਅਸੀਂ ਕਹਿੰਦੇ ਐਨਾ ਹੀ ਨਲਾਇਕ ਹੈ, ਚੱਲ ਅੱਧੇ ਤੋਂ ਅੱਧਾ ਕਰ, ਕੁਛ ਤੇ ਕਰ, ਕੋਈ ਕਾਰਵਾਈ ਤੇ ਪਾ। ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਤੇ ਜੋ ਕੀਨੇ ਉਸ ਲਾਭ। ਲਾਭ ਹੀ ਮਿਲਣਾ ਹੈ ਇਹਦਾ ਲਾਭ। ਕਈ ਵਾਰੀ ਭੁਲੇਖੇ ਪੈ ਜਾਂਦੇ ਹਨ। ਤੁਸੀਂ ਕਹੋਗੇ ਕਿਵੇਂ? ਜਿਨ੍ਹਾਂ ਜਿਨ੍ਹਾਂ ਨੇ ਸੰਗਤ ਕੀਤੀ ਮਹਾਂਪੁਰਸ਼ਾਂ ਦੀ, ਜਿਨ੍ਹਾਂ ਜਿਨ੍ਹਾਂ ਨੇ ਸੰਤ ਬਾਬਾ ਹਰਭਜਨ ਸਿੰਘ ਜੀ ਦੀ ਸੰਗਤ ਕੀਤੀ, ਇਹ ਉਹਨਾਂ ਦੇ ਵੇਲੇ ਦੀ ਗੱਲ ਹੈ, ਚੁਹੱਤਰ ਕੇ ਪਚੱਤਰ ਦੀ ਗੱਲ ਹੈ। ਸੰਗਤ ਦੇ ਪੁਰਾਣੇ ਮੈਂਬਰ ਦੱਤਾ ਜੀ ਦਿੱਲੀ ਰਹਿੰਦੇ ਹਨ, ਅਜੇ ਵੀ ਹਨ, ਬਿਰਧ ਹੋ ਗਏ ਹਨ, ਅਜੇ ਵੀ ਹਨ। ਬੜੇ ਸੁਲਝੇ ਹੋਏ ਇਨਸਾਨ, ਪੜ੍ਹੇ ਲਿਖੇ ਇਨਸਾਨ। ਉਹਨਾਂ ਦਾ ਇੱਕ ਦੋਸਤ ਪ੍ਰੋਫੈਸਰ, ਉਹ ਕਹਿੰਦਾ ਸੀ ਕਿ ਜੋ ਤੁਹਾਡੇ ਘਰ ਮਹਾਂਪੁਰਸ਼ ਆਉਂਦੇ ਹਨ ਮੈਨੂੰ ਵੀ ਮਿਲਾਇਓ, ਮੈਂ ਵੀ ਮਿਲਣਾ ਹੈ। ਤੇ ਦੱਤਾ ਜੀ ਕਹਿੰਦੇ ਠੀਕ ਹੈ, ਬਾਬਾ ਜੀ ਆਉਣਗੇ ਤੁਹਾਨੂੰ ਬੁਲਾ ਲਵਾਂਗਾ ਮੈਂ। ਤੇ ਬਾਬਾ ਜੀ ਚਲੇ ਗਏ, ਸੰਗਤ ਨਾਲ ਮਾਸਟਰ ਗਿਆਨ ਸਿੰਘ ਜੀ ਧਰਮਪੁਰ ਤੋਂ, ਨੰਬਰਦਾਰ ਫਕੀਰ ਸਿੰਘ ਜੀ ਬੀਜਪੁਰੀ ਤੋਂ, ਭਾਈ ਸੇਵਾ ਸਿੰਘ ਜੀ ਅਸੰਧ ਤੋਂ, ਠਰਵੇ ਤੋਂ, ਇਹ ਉਹਨਾਂ ਦੇ ਨਾਲ ਹਮੇਸ਼ਾ ਰਹਿੰਦੇ ਸੀ। ਤੇ ਦੱਤਾ ਜੀ ਕਹਿੰਦੇ ਬਾਬਾ ਜੀ ਇਹ ਮੇਰਾ ਦੋਸਤ ਹੈ, ਬੜਾ ਪੜ੍ਹਿਆ ਲਿਖਿਆ ਹੈ, ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਸੀ। ਬਾਬਾ ਜੀ ਕਹਿੰਦੇ ਹਾਂ ਜੀ ਆਇਆਂ ਨੂੰ, ਆਓ ਜੀ ਆਓ। ਤੇ ਫੇਰ ਬਾਬਾ ਜੀ ਇਹਨੂੰ ਨਾ ਗੁਰੂ ਨਾਨਕ ਦੇ ਦਰਸ਼ਨ ਹੋ ਜਾਈਦੇ। ਬਾਬਾ ਜੀ ਕਹਿੰਦੇ ਠੀਕ ਹੈ ਠੀਕ ਹੈ। ਉਹਨੇ ਵੇਖਿਆ ਵੀ ਐਡੀ ਵੱਡੀ ਗੱਲ ਮੈਂ ਕੀਤੀ ਹੈ ਤੇ ਅੱਗੋਂ ਮੈਨੂੰ ਤਾਰੀਫ ਹੀ ਨਹੀਂ ਕੀਤੀ, ਵਾਹ ਵਾਹ ਹੀ ਨਹੀਂ ਕੀਤਾ। ਇਨਸਾਨ ਦੀ ਇਹ ਸਭ ਤੋਂ ਵੱਡੀ ਕਮੀ ਹੈ, ਵਾਹ ਵਾਹ ਸੁਣਨੀ ਚਾਹੁੰਦਾ ਹੈ। ਉਨੀ ਕਮਾਈ ਨਹੀਂ ਜਿੰਨਾ ਖਰਚ ਕਰ ਦਿੰਦਾ ਹੈ, ਕਮਾਈ ਨਹੀਂ ਹੁੰਦੀ ਇੰਨੀ, ਬਸ ਵਾਹ ਵਾਹ ਕਰਕੇ ਆਪਣੀ ਕਮਾਈ ਉਜਾੜ ਦਿੰਦਾ ਹੈ।
ਹੁਣ ਤੁਸੀਂ ਕਿਸੇ ਨੂੰ ਕਹੋ ਵੀ ਮੈਂ ਨਾ ਹੇਮਕੁੰਟ ਸਾਹਿਬ ਹੋ ਆਇਆ, ਹਰ ਸਾਲ ਮੈਂ ਜਾਂਦਾ। ਇਹ ਦੱਸਣ ਦਾ ਕੀ ਮਤਲਬ ਹੈ? ਵੈਸੇ ਤਾਂ ਕੋਈ ਮਤਲਬ ਨਹੀਂ, ਪਰ ਮਨ ਵਿੱਚ ਇੱਕ ਆਸ ਹੁੰਦੀ ਹੈ ਵੀ ਮੈਂ ਹੇਮਕੁੰਟ ਸਾਹਿਬ ਹੋ ਕੇ ਆਇਆ, ਤੇ ਅਗਲਾ ਕਹੇ ਵਾਹ ਜੀ ਵਾਹ, ਤੁਸੀਂ ਤੇ ਭਾਜੀ ਬੜੇ ਗੁਰਮੁਖ ਹੋ, ਬੜਾ ਹੀ ਬੜੀ ਹਿੰਮਤ ਕਰਦੇ ਹੋ, ਜਾਂਦੇ ਹੋ। ਫਿਰ ਬੰਦਾ ਕਹੇਗਾ ਮੈਂ ਤੇ ਹਰ ਸਾਲ ਜਾਂਦਾ। ਦੱਸਣ ਦਾ ਕੀ ਮਤਲਬ? ਸੁਣਨਾ ਚਾਹੁੰਦਾ ਹੈ ਵੀ ਭਾਜੀ ਵਾਹ ਵਾਹ, ਕਿਆ ਬਾਤ ਹੈ ਭਾਜੀ, ਤੁਸੀਂ ਤੇ ਗੁਰਮੁਖ। ਤੇ ਉਹਨੂੰ ਕੁਝ ਵੀ ਨਾ ਅੱਗੋਂ ਕਹੋ, ਉਹ ਖਿੱਝ ਜਾਏਗਾ ਵੀ ਅੱਗੋਂ ਮੈਨੂੰ ਵਾਹ ਵਾਹ ਨਹੀਂ ਕੀਤੀ। ਅਸੀਂ ਚਾਰ ਪਾਠ ਕਰ ਲਈਏ ਤੇ ਸਾਡੇ ਅੰਦਰੋਂ ਉਹ ਭੁੜਕਦਾ ਹੈ ਕੰਮ ਵੀ ਜਿੰਨਾ ਚਿਰ ਸੰਗਤ ਜਾ ਕੇ ਚਾਰ ਬੰਦੇ ਨੂੰ ਦੱਸ ਨਾ ਨਾ ਦਈਏ ਵੀ ਅੱਜ ਮੈਂ ਚਾਰ ਪਾਠ ਕੀਤੇ ਹਨ। ਨਹੀਂ, ਇਹ ਤੇ ਅਜਰ ਵਸਤੂ ਜਰਨੀ ਹੈ, ਇਹਨੂੰ ਤੇ ਛੁਪਾ ਕੇ ਰੱਖਣਾ ਹੈ। ਜਿੰਨਾ ਕਰ ਲੋ ਥੋੜਾ ਹੈ, ਕੁਛ ਨਹੀਂ ਵੱਧ ਹੈ। ਉਹ ਕਹਿੰਦਾ ਬਾਬਾ ਜੀ ਇਹਨਾਂ ਨੂੰ ਨਾ ਗੁਰੂ ਨਾਨਕ ਦੇ ਦਰਸ਼ਨ ਹੁੰਦੇ। ਬਾਬਾ ਜੀ ਕਹਿੰਦੇ ਠੀਕ ਹੈ। ਉਹਨੇ ਦੇਖਿਆ ਅੱਗੋਂ ਜਵਾਬ ਹੀ ਨਹੀਂ ਕੋਈ ਆਇਆ। ਬਾਬਾ ਜੀ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਦਰਸ਼ਨ ਹੁੰਦੇ। ਬਾਬਾ ਜੀ ਕਹਿੰਦੇ ਠੀਕ ਹੈ। ਉਹਨੇ ਵੇਖਿਆ ਇਹਨਾਂ ਨੂੰ ਫਰਕ ਹੀ ਨਹੀਂ ਪੈ ਰਿਹਾ ਮਹਾਂਪੁਰਸ਼ਾਂ ਨੂੰ। ਉਹ ਬੰਦਾ ਆਪ ਬੋਲ ਪਿਆ, ਬਾਬਾ ਜੀ ਮੈਨੂੰ ਦੱਸੋ ਗੁਰੂਆਂ ਦੇ ਦਰਸ਼ਨ ਹੁੰਦੇ ਹਨ। ਤੇ ਬਾਬਾ ਜੀ ਕਹਿੰਦੇ ਭਲਿਆ ਪੁਰਸ਼ਾ, ਕਦੀ ਆਪਣੇ ਆਪ ਦੇ ਦਰਸ਼ਨ ਕੀਤੇ? ਕਹਿੰਦਾ ਉਹ ਕੀ ਹੁੰਦਾ? ਕਹਿੰਦੇ ਤੈਨੂੰ ਕੱਖ ਵੀ ਨਹੀਂ ਹੋਇਆ, ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਗੁਰੂ ਨਾਨਕ ਦੇ ਦਰਸ਼ਨ ਤੇ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ, ਤੈਨੂੰ ਆਪਣੇ ਆਪੇ ਦੇ ਤਾਂ ਦਰਸ਼ਨ ਨਹੀਂ ਹੋਏ। ਆਤਮ ਚੀਨ ਪਰਮਾਤਮ ਚੀਨ ਹੈ। ਤੈਨੂੰ ਭਗਤੀ ਅਭਿਆਸ ਕਰਦੇ ਕਰਦੇ ਪਹਿਲੇ ਆਪਣੀ ਆਤਮਾ ਦੇ ਦਰਸ਼ਨ ਹੋਣਗੇ, ਉਸ ਤੋਂ ਬਾਅਦ ਦੀ ਖੇਡ ਹੈ ਦੂਜੀ। ਇਹ ਕਈ ਵਾਰੀ ਕੀ ਹੋ ਜਾਂਦਾ ਹੈ, ਆਪਣੇ ਘਰ 'ਚ ਫੋਟੋਆਂ ਲੱਗੀਆਂ ਨਾ ਸਾਰੀਆਂ, ਉਹ ਫੋਟੋਆਂ ਸਾਰੀਆਂ ਨਕਲੀ ਹੈ, ਕਿਸੇ ਗੁਰੂ ਦੀ ਫੋਟੋ ਅਸਲੀ ਨਹੀਂ। ਕਿੰਨੇ ਬਣਾਈ ਹੈ? ਚਿੱਤਰਕਾਰ ਸੋਭਾ ਸਿੰਘ ਨੇ। ਤੇ ਸੋਭਾ ਸਿੰਘ ਨੇ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣਾਈ ਹੈ ਨਾ, ਉਹਨੇ ਆਪਣੀ ਤਸਵੀਰ ਨੂੰ ਥੋੜਾ ਰੂਪ ਬਦਲ ਕੇ ਥੋੜਾ ਜਿਹਾ ਨੂਰ ਦਿਖਾ ਦਿੱਤਾ ਚਿਹਰੇ 'ਤੇ ਗੁਰੂ ਨਾਨਕ ਦੇਵ। ਅਸੀਂ ਫੋਟੋ ਦੇਖ ਕੇ ਕਹਿੰਦੇ ਗੁਰੂ ਨਾਨਕ ਦੇਵ ਜੀ ਦੀ ਫੋਟੋ, ਗੁਰੂ ਨਾਨਕ ਦੇਵ ਜੀ ਦੀ ਫੋਟੋ ਥੋੜੀ ਆ ਉਹ। ਉਹ ਤੇ ਸੋਭਾ ਸਿੰਘ ਨੇ ਆਪਣੀ ਫੋਟੋ ਦੇ ਉੱਪਰ ਚੇਂਜ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਜਿਹੜੀ ਕਿਲ੍ਹੇ ਦੇ ਉੱਪਰ ਖੜੇ ਹਨ, ਤਲਵਾਰ ਪਕੜ ਕੇ, ਕਿਰਪਾਨ ਪਕੜੀ ਹੈ, ਉਹ ਇੱਕ ਰਾਜੇ ਦੀ ਤਸਵੀਰ ਸੀ। ਉਹ ਚਿਹਰਾ ਥੋੜਾ ਬਦਲ ਕੇ ਸਾਡੇ ਮਨ ਵਿੱਚ ਇੱਕ ਅਕਸ ਪੈਦਾ ਕਰ ਦਿੱਤਾ ਗਿਆ ਹੈ ਵੀ ਆਹ ਤਸਵੀਰ ਗੁਰੂ ਸਾਹਿਬ ਦੀ ਹੈ। ਉਹ ਤਸਵੀਰਾਂ ਅਸੀਂ ਵੇਖਦੇ ਹਾਂ, ਦਿਨ ਰਾਤ ਦੇਖਦੇ ਹਾਂ, ਰਾਤ ਨੂੰ ਕਦੀ ਸੁਪਨੇ 'ਚ ਆ ਜਾਂਦੀ ਹੋਏਗੀ, ਸੁਪਨੇ ਵੀ ਤਾਂ ਆਉਂਦੇ ਨਾ ਸਾਨੂੰ, ਤੇ ਇਹਦਾ ਮਤਲਬ ਇਹ ਥੋੜ੍ਹੀ ਦਰਸ਼ਨ ਹੋ ਗਏ ਉਹਨਾਂ ਦੇ। ਇਹ ਤੇ ਅਭਿਆਸ ਕੀਤਿਆਂ ਪਹਿਲੇ ਆਪਣੇ ਦਰਸ਼ਨ ਹੋਣੇ ਹਨ। ਆਤਮ ਚੀਨ, ਪਹਿਲੇ ਆਪਣੇ ਆਪ ਨੂੰ ਆਪਣੀ ਆਤਮਾ ਦੇ ਦਰਸ਼ਨ, ਫੇਰ ਪਰਮਾਤਮਾ ਦੇ ਦਰਸ਼ਨ। ਇਹ ਤੇ ਖੇਡ ਹੈ ਬੜੀ, ਇੰਨੀ ਸੌਖੀ ਖੇਡ ਨਹੀਂ। ਬਾਬਾ ਜੀ ਕਹਿੰਦੇ ਪੁਰਸ਼ਾ ਕਿਉਂਕਿ ਉਹਨਾਂ ਨੂੰ ਵੀ ਉਹਨਾਂ ਦੇ ਮੁਰਸ਼ਿਦ ਬਾਪੂ ਭਗਵਾਨ ਸਿੰਘ ਜੀ ਮਹਾਰਾਜ ਜੀ ਨੇ ਸਮਝਾਇਆ ਸੀ। ਬਾਬਾ ਜੀ ਨੇ ਨਵਾਂ ਨਵਾਂ ਅੰਮ੍ਰਿਤ ਛਕਿਆ ਤੇ ਬੜੀ ਕਿਰਪਾਨ ਦੀ ਸੰਭਾਲ ਕਰਨ, ਬੜੀ ਪਗੜੀ ਦੀ ਸੰਭਾਲ ਕਰਨ, ਦਸਤਾਰ ਦੀ ਸੰਭਾਲ ਕਰਨ, ਤੇ ਬਾਪੂ ਭਗਵਾਨ ਸਿੰਘ ਜੀ ਵੇਖਦੇ ਰਹੇ, ਦੇਖਦੇ ਰਹੇ ਵੀ ਇਹ ਕਰ ਕੀ ਰਿਹਾ ਹੈ। ਤੇ ਜਦੋਂ ਸ਼ਾਮਾਂ ਪਈਆਂ ਨਾ, ਇਹ ਮੱਲੇ ਦੀ ਗੱਲ ਹੈ, ਇਹ ਗੱਲ ਹੈ ਉੱਨੀ ਸੌ ਛੱਬੀ ਦੀ, ਸੌ ਸਾਲ ਹੋ ਚੱਲੇ। ਕਹਿੰਦੇ ਬਚੜੀ ਇਹ ਕੀਤਿਆਂ ਕੱਖ ਨਹੀਂ ਪੱਲੇ ਪੈਣਾ, ਅਗਰ ਪਰਮਾਤਮਾ ਨੂੰ ਮਿਲਣਾ ਹੈ ਨਾ ਤੇ ਉਹਦੀ ਯਾਦ ਵਿੱਚ ਬਹਿ ਕੇ, ਖੁੰਝੇ 'ਚ ਬਹਿ ਕੇ ਪਿੱਟ ਉਸ ਨੂੰ। ਇਹ ਬੋਲੀ ਸੀ ਸਿੱਧੀ ਸਿੱਧੀ ਬੋਲੀ ਬਜ਼ੁਰਗਾਂ ਦੀ, ਵੀ ਉਹਨੂੰ ਯਾਦ ਕਰ, ਉਹਦਾ ਸਿਮਰਨ ਕਰ ਕਿਤੇ ਖੁੰਝੇ ਬਹਿ ਕੇ, ਇਕਾਂਤ ਵਿੱਚ, ਇਕਾਂਤ ਲੱਭ। ਇਹ ਬਾਹਰਲੀ ਖੇਡ ਨਾਲ ਨਹੀਂ ਪਰਮਾਤਮਾ ਮਿਲਣਾ, ਉਹਨੂੰ ਆਪਣੇ ਹਿਰਦੇ ਵਿੱਚ ਵਸਾ, ਉਹਨੂੰ ਆਪਣੀ ਯਾਦ ਵਿੱਚ ਇਸ ਤਰ੍ਹਾਂ ਵਸਾ ਲੈ ਕਿ ਤੇਰੀ ਯਾਦ ਦਾ ਹਿੱਸਾ ਬਣ ਜਾਏ। ਕਹਿੰਦੇ ਅਗਰ ਕੋਈ ਪ੍ਰਾਪਤੀ ਕਰਨੀ ਹੈ ਨਾ, ਪ੍ਰੀਤਮ ਮਿਲਣ ਦੀ ਇਤਨੀ ਚਾਹ ਹੈ ਤੇ ਕਿਤੇ ਖੁੰਝੇ ਬਹਿ ਕੇ ਆਪਣੇ ਪ੍ਰੀਤਮ ਨੂੰ ਪਿੱਟ। ਆਹ ਕਿਹਾ ਸੀ ਉਹਨਾਂ ਨੇ, ਉਹੀ ਉਹਨਾਂ ਨੇ ਕਮਾਈ ਕੀਤੀ ਤੇ ਪ੍ਰਾਪਤੀ ਕੀਤੀ। ਫਿਰ ਉਹੀ ਉਹਨੂੰ ਪੁਰਸ਼ ਨੂੰ ਸਮਝਾਇਆ ਵੀ ਬੱਚ-, ਪੁਰਖਾ ਇਹ ਖੇਡ ਨਹੀਂ ਹੈ, ਅਭਿਆਸ ਕਰੋ, ਸ਼ਬਦ ਦਾ ਅਭਿਆਸ ਕਰੋ, ਆਪੇ ਖੇਡ ਬਣ ਜਾਏਗੀ। ਅਸੀਂ ਗੁਰੂ ਨੂੰ ਇੱਕ ਸਰੀਰ ਮੰਨ ਲਿਆ ਹੈ ਵੀ ਮੈਨੂੰ ਉਹਦੇ ਦਰਸ਼ਨ ਹੋ ਗਏ। ਇਹ ਤੇ ਜੋਤ ਹੈ, ਜੋਤ ਦੇ ਦਰਸ਼ਨ ਕਰਨੇ, ਸਰੀਰ ਦੇ ਦਰਸ਼ਨ ਨਹੀਂ ਕਰਨੇ। ਅਸੀਂ ਸ਼ਬਦ ਦੇ ਪੁਜਾਰੀ ਹਾਂ, ਅਸੀਂ ਸਰੀਰ ਦੇ ਪੁਜਾਰੀ ਨਹੀਂ। ਧਰਤਾਰ ਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰਨ, ਭਗਤ ਭਗੌਤ ਲਿਖੀਏ ਥੈ ਉੱਪਰ, ਤਿਸ ਪੂਜਾ ਕਰ ਨਮਸਕਾਰਨ। ਇੱਕ ਕਾਗਜ਼ ਦਾ ਟੁਕੜਾ ਹੈ, ਉਹ ਥੱਲੇ ਸਾਡੇ ਪੈਰਾਂ 'ਚ ਰੁਲਦਾ ਹੈ। ਆ ਪੈਂਫਲੇਟਸ ਵੰਡ ਕੇ ਜਾਂਦੇ ਨੇ, ਅਖਬਾਰ ਵੰਡੀ, ਸਾਡੇ ਪੈਰਾਂ 'ਚ ਰੁਲਦੀ, ਕਦੀ ਕਿੱਥੇ ਰੁਲਦੀ। ਇੰਡੀਆ ਵਿੱਚ ਚਲੇ ਜਾਓ, ਹਲਵਾਈ ਉਹਦੇ ਤੇ ਸਮੋਸੇ ਰੱਖ ਕੇ, ਟਿੱਕੀਆਂ ਦੇ ਕੇ ਰੱਖ ਕੇ ਤੁਹਾਨੂੰ ਫੜਾ ਦਿੰਦਾ, ਅਸੀਂ ਖਾ ਲੈਂਦੇ ਹਾਂ। ਅਸੀਂ ਕਦੀ ਮੱਥਾ ਟੇਕਿਆ ਕਾਗਜ਼ ਨੂੰ? ਇੱਥੇ ਕਿਉਂ ਟੇਕਦੇ ਹਾਂ? ਇਹ ਕਾਗਜ਼ ਹੀ ਹੈ, ਹੋਰ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਚੌਦਾਂ ਸੌ ਤੀਹ ਪੰਨੇ ਹਨ, ਅੰਗ ਹਨ, ਹੈ ਤੇ ਕਾਗਜ਼ ਨਾ। ਹੁਣ ਇੱਕ ਸਵਾਲ ਸਾਨੂੰ ਪਤਾ ਹੋਣਾ ਚਾਹੀਦਾ ਹੈ, ਸਾਡਾ ਗੁਰੂ ਕੌਣ ਹੈ, ਅਸੀਂ ਕਿਉਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ? ਇੱਕ ਫਲਸਫਾ ਹੈ ਗੁਰੂ ਗ੍ਰੰਥ ਸਾਹਿਬ ਜੀ, ਇੱਕ ਦੇਹ ਨਹੀਂ, ਇੱਕ ਫਲਸਫਾ ਹੈ ਜਿਸ ਨੂੰ ਅਸੀਂ ਸਮਝਣਾ ਹੈ, ਜਿਸ ਦਾ ਉਪਦੇਸ਼ ਅਸੀਂ ਮਨ 'ਚ ਵਸਾਉਣਾ ਹੈ। ਇਹ ਸਿਰਫ ਰੁਮਾਲਿਆਂ ਵਿੱਚ ਢੱਕ ਕੇ ਨਹੀਂ। ਇੱਕ ਸ਼ਾਇਰ ਨੇ ਬਹੁਤ ਅੱਛਾ ਲਿਖਿਆ, ਕਹਿੰਦਾ ਮੈਨੂੰ ਇੱਕ ਮਿ- ਮੁੱਠੀ ਭਰ ਖਾਕ ਨੇ ਛੁਪਾ ਲਿਆ ਹੈ, ਕਿਸੇ ਨੂੰ ਪਤਾ ਨਹੀਂ ਮੈਂ ਕਿੰਨੀ ਵੱਡੀ ਦੌਲਤ ਹਾਂ। छुपोया मुझको मुश्ते खाके सहरा ने, किसी को क्या खबर मैं कौन हूँ, मैं किसकी दौलत हूँ। ਕੋਈ ਚੀਜ਼ ਮਿੱਟੀ ਵਿੱਚ ਛੁਪਾ ਦਿੱਤੀ ਜਾਵੇ, ਲੱਭੀ ਜਾਓ ਲੱਭਦੀ ਨਹੀਂ।
ਮਾਫ ਕਰਨਾ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਰੁਮਾਲਿਆਂ ਥੱਲੇ ਦੱਬ ਲਿਆ। ਇਹ ਦੱਬਣ ਵਾਲੀ ਵਸਤੂ ਨਹੀਂ, ਇਹ ਦੱਬਣ ਵਾਲੀ ਖੇਡ ਨਹੀਂ। ਇਹ ਤੇ ਅਸੀਂ ਖੋਲ੍ਹਿਆ ਕਰੀਏ, ਸ਼ਬਦ ਪੜ੍ਹੀਏ, ਸ਼ਬਦ ਨੂੰ ਸਮਝਣ ਦਾ ਯਤਨ ਕਰੀਏ, ਸ਼ਬਦ ਵਿੱਚ ਜੁੜਨ ਦਾ ਯਤਨ ਕਰੀਏ, ਸ਼ਬਦ ਵਿੱਚ ਸਮਾਉਣ ਦਾ ਯਤਨ ਕਰੀਏ। ਗੁਰੂ ਦਾ ਉਪਦੇਸ਼ ਤੇ ਰੁਮਾਲਿਆਂ ਚੱਕਿਆਂ ਮਿਲਣਾ ਹੈ, ਰੁਮਾਲਾ ਬੰਦ ਨਾਲ ਥੋੜ੍ਹੀ ਮਿਲਣਾ ਉਪਦੇਸ਼। ਤੇ ਅਸੀਂ ਮੱਥਾ ਟੇਕਦੇ ਹਾਂ ਤਾਂ ਹੈ ਤੇ ਕਾਗਜ਼ ਭਾਵੇਂ, ਲੇਕਿਨ ਉੱਪਰ ਸ਼ਬਦ ਲਿਖਿਆ ਹੈ। ਅਸੀਂ ਸ਼ਬਦ ਨੂੰ ਮੱਥਾ ਟੇਕ ਰਹੇ ਹਾਂ, ਅਸੀਂ ਕਾਗਜ਼ ਨੂੰ ਮੱਥਾ ਨਹੀਂ ਟੇਕ ਰਹੇ। ਸਾਨੂੰ ਪਤਾ ਹੋਣਾ ਚਾਹੀਦਾ ਹੈ। ਭਗਤ ਜੀ ਨੇ ਲਿਖਿਆ ਹੈ, ਧਰ ਤਾਰ ਅਪਵਿੱਤਰ ਕਰ ਮਾਨੀਏ। ਕਾਗਜ਼ ਤੇ ਜੜ ਬੁੱਧ ਹੈ, ਕਾਗਜ਼ ਕੀ ਹੈ? ਪਰ ਹਾਂ, ਭਗਤ ਭਗੌਤ ਲਿਖੀਏ ਤਿਸ ਉੱਪਰ। ਜਦੋਂ ਇਹ ਉੱਪਰ ਸ਼ਬਦ ਲਿਖਿਆ ਗਿਆ, ਭਗੌਤੀ ਲਿਖੀ ਗਈ, ਭਗਤ ਕੁਛ ਕੁਛ ਨਾ ਕੁਛ ਪਰਮਾਤਮਾ ਦੀ ਗੱਲ ਲਿਖੀ ਗਈ। ਤੇ ਅਸੀਂ ਹੁਣ ਦੇਖੋ, ਕਾਗਜ਼ ਹੋਵੇ ਉਂਝ ਭਾਵੇਂ ਪੈਰਾਂ 'ਚ ਰੁਲਦਾ ਹੋਵੇ, ਪਰ ਅਸੀਂ ਦੇਖ ਲਈਏ ਵੀ ਸ਼ਬਦ ਹੈ, ਅਸੀਂ ਚੱਕ ਕੇ ਮੱਥੇ ਲਾ ਲੈਂਦੇ ਹਾਂ। ਕਿਉਂ ਹਿੰਦੁਸਤਾਨ ਪੰਜਾਬ ਦੇ ਵਿੱਚ ਅਸੀਂ ਬੇਅਦਬੀ ਕਿਹਨੂੰ ਕਹਿੰਦੇ ਹਾਂ? ਕਿਉਂਕਿ ਗੁਰੂ ਸਾਹਿਬ ਜੀ ਦੇ ਅੰਗ ਪਾੜ ਕੇ ਸੁੱਟੇ ਗਏ, ਅਸੀਂ ਬੇਅਦਬੀ ਸਮਝੇ। ਹੈ ਤੇ ਕਾਗਜ਼ ਸੀ, ਲੇਕਿਨ ਸ਼ਬਦ ਲਿਖਿਆ ਸੀ, ਉਹ ਸਾਡਾ ਗੁਰੂ ਸੀ। ਹਾਂ, ਉਹ ਬੇਅਦਬੀ ਹੋਈ। ਉਂਝ ਕਾਗਜ਼ ਰੁੜਦਾ ਥੱਲੇ, ਕੋਈ ਪੁੱਛਦਾ? ਕੋਈ ਨਹੀਂ ਪੁੱਛਦਾ। ਤੋ ਸਿੱਖ ਸ਼ਬਦ ਦਾ ਪੁਜਾਰੀ ਹੈ, ਸਿੱਖ ਸ਼ਬਦ ਨੂੰ ਮੱਥਾ ਟੇਕਦਾ ਹੈ, ਸਿੱਖ ਸ਼ਬਦ ਨੂੰ ਮੰਨਦਾ ਹੈ, ਸਰੀਰ ਨੂੰ ਨਹੀਂ ਮੰਨਦਾ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦੇਹ ਤੋਂ ਕੱਢ ਕੇ ਜੋਤ ਆਪਣੀ ਗੁਰੂ ਗ੍ਰੰਥ ਸਾਹਿਬ 'ਚ ਟਿਕਾਈ। ਇਸੇ ਕਰਕੇ ਕਿਹਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵੀ ਸ਼ਬਦ ਹੀ ਗੁਰੂ ਹੈ, ਸ਼ਬਦ ਹੀ ਗੁਰੂ ਹੈ, ਉਹਦੇ ਤੋਂ ਸੋਝੀ ਲੈਣੀ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੇ। ਜਿੱਥੋਂ ਸ਼ੁਰੂ ਕੀਤਾ ਹੈ, ਸਮਾਪਤੀ ਉੱਥੇ ਹੀ ਕਰ ਰਹੇ ਹਨ। ਗੁਰ ਬਿਨ ਸਮਝ ਨਾ ਆਵੇ, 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 ਗੁਰ ਬਿਨ ਸਮਝ ਨਾ, ਗੁਰ ਬਿਨ ਸਮਝ ਨਾ, ਗੁਰ ਬਿਨ ਸਮਝ ਨਾ ਆਵੇ। ਰਾਮਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੇ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਸੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ।